waheguru ji ਕਾ ਖਾਲਸਾ, waheguru ਜੀ ਕੀ ਫਤਿਹ। guru ਪਿਆਰਿਓ, ਹਰ ਇੱਕ ਬੰਦਾ ਚਾਹੁੰਦਾ ਨਾ, ਜਦੋਂ ਉਹ ਕਿਤੇ ਕਥਾ ਸੁਣਦਾ ਹੈ ਜਾਂ ਕਿਸੇ ਗੁਰਸਿੱਖਾਂ ਨੂੰ, ਗੁਰਮੁਖਾਂ ਨੂੰ ਦੇਖਦਾ ਹੈ ਜਾਂ ਸਾਧੂ ਸੰਤਾਂ ਮਹਾਂਪੁਰਸ਼ਾਂ ਨੂੰ ਦੇਖਦਾ ਹੈ, ਕੋਈ ਚੀਜ਼ ਇਸ ਤਰ੍ਹਾਂ ਦੀ ਪੜ੍ਹਦਾ ਜਿਹੜੀ ਅਧਿਆਤਮਿਕ ਤੌਰ 'ਤੇ ਆਪਾਂ ਨੂੰ ਹਲੂਣਾ ਦਿੰਦੀ ਹੋਵੇ, ਸੋ ਬੰਦੇ ਨੂੰ ਆਉਂਦਾ ਨਾ ਵੀ ਮੈਂ ਵੀ ਸਿਮਰਨ ਕਰਾਂ, ਪਰ ਉਹ ਸੋਚਦਾ ਹੈ ਵੀ ਮੈਥੋਂ ਅੰਮ੍ਰਿਤ ਵੇਲੇ ਜਾਗਿਆ ਨਹੀਂ ਜਾਂਦਾ। ਅੰਦਰ ਚਾਅ ਹੁੰਦਾ ਹੈ ਪਰ ਜਾਗਿਆ ਨਹੀਂ ਜਾਂਦਾ। ਉਹ ਰਾਤ ਨੂੰ ਜਦੋਂ ਉੱਠਣ ਦੀ ਕੋਸ਼ਿਸ਼ ਕਰਦਾ ਤਾਂ ਫਿਰ ਵਿਚਾਰਾ ਫਿਰ ਸੌ ਜਾਂਦਾ, ਦਿਨੇ ਝੂਰਦਾ। ਜਿਤ ਦਿਨ ਵਿਸਰੈ ਪਾਰਬ੍ਰਹਮ ਸੋ ਦਿਨ ਮਰੀਐ ਝੂਰ, ਵੀ ਝੋਰਾ ਲੱਗਦਾ ਉਹਨੂੰ। ਤੇ ਦੇਖ ਕੇ, ਸੁਣ ਕੇ, ਕਥਾ ਸੁਣ ਕੇ ਲੱਗਦਾ ਵੀ ਜਪਾਂ। ਉਹਨਾਂ ਵਾਸਤੇ ਇੱਕ ਤਰੀਕਾ ਹੈ ਸੰਗਤ ਜੀ, ਸ਼ੁਰੂ ਸ਼ੁਰੂ ਦੀ ਗੱਲ ਹੈ ਇਹ, ਵੀ ਤੁਸੀਂ ਨਾ ਇਸ ਤਰ੍ਹਾਂ ਕਰੋ, waheguru ਮਨਜ਼ੂਰ ਕਰਨਾ, ਜ਼ਿਆਦਾ ਵਹਿਮਾਂ ਭਰਮਾਂ ਵਿੱਚ ਵੀ ਪੈਣਾ ਚਾਹੀਦਾ, ਜ਼ਿਆਦਾ ਵੀ ਨਾ ਪਰਮੇਸ਼ਰ ਨੂੰ ਇੰਨੀ ਦੂਰ ਨਹੀਂ ਸਮਝਣਾ ਚਾਹੀਦਾ ਜਿੰਨਾ ਆਪਾਂ ਸਮਝ ਰੱਖਿਆ। ਸ਼ੁਰੂ ਸ਼ੁਰੂ ਦੇ ਵਿੱਚ ਤੁਸੀਂ ਜਦੋਂ ਵੀ ਕਿ ਆਪਦੀ ਨੀਂਦ ਪੂਰੀ ਕਰਕੇ ਨਾ, ਆਪਦਾ ਕੰਮਾਂ ਕਾਰਾਂ ਦਾ ਹਿਸਾਬ ਕਿਤਾਬ ਦੇਖ ਕੇ ਸ਼ੁਰੂ ਕਰ ਲਓ ਵੀ ਮੈਂ ਜਿਵੇਂ ਕੋਈ ਬਹੁਤ ਲੇਟ ਉੱਠਦਾ ਪਿਆ, ਜਿਹਨੂੰ ਆਦਤ ਵੀ 6 ਵਜੇ ਉੱਠਣ ਦਾ ਜਾਂ 6:30 ਉੱਠਣ ਸਾਰ ਤੁਸੀਂ ਕਿਸੇ ਨਾਲ ਬੋਲੋ ਨਾ, ਇਸ਼ਨਾਨ ਪਾਣੀ ਕਰਕੇ ਚੁੱਪ ਚਾਪ ਚਾਹ ਪਾਣੀ ਜੋ ਵੀ ਪੀਂਦੇ ਹੋ ਤੇ ਉਹ ਪੀ ਕੇ ਨਾ ਤੁਸੀਂ ਬਸ 20 ਮਿੰਟਾਂ ਜਾਂ 10 ਮਿੰਟਾਂ ਹੀ ਤੁਸੀਂ ਸ਼ੁਰੂ ਕਰੋ waheguru waheguru ਜਾਂ mool Mantra ਨਾਨਕ ਹੋਸੀ ਸੱਚ ਤੱਕ ਜਾਂ ਗੁਰੂ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ, ਇਹ ਤੁਸੀਂ 11 ਦਿਨ ਜਪਣਾ ਹੈ, waheguru waheguru waheguru, ਇਸ ਤਰ੍ਹਾਂ। ਤੇ ਜਦੋਂ ਤੁਸੀਂ ਜਪੋਗੇ, ਜਪਿਆ ਹੋਇਆ ਤੁਹਾਡੇ ਕੰਨਾਂ ਵਿੱਚ ਜਾਵੇ, ਯਾਨੀ ਆਪਦੀ ਆਵਾਜ਼ ਨੂੰ ਆਪੇ ਸੁਣਨਾ, ਜਿਵੇਂ waheguru waheguru, ਇਸ ਤਰ੍ਹਾਂ ਥੋੜ੍ਹਾ ਸੁਣਨ ਵਿੱਚ ਧਿਆਨ ਲੱਗ ਜਾਏਗਾ। ਜੇ ਧਿਆਨ ਲੱਗੇਗਾ ਨਾ, ਤੁਹਾਨੂੰ ਲੱਗੂਗਾ ਵੀ ਇਹ ਹਾਂ ਰਸ ਆਉਂਦਾ ਹੌਲੀ ਹੌਲੀ। 11 ਦਿਨਾਂ ਦਾ ਤੁਸੀਂ ਕਰ ਲਓ। ਉਸ ਤੋਂ ਬਾਅਦ 11 ਦਿਨਾਂ ਦਾ ਹੋ ਗਿਆ, ਫਿਰ ਤੁਸੀਂ ਕੋਈ ਨਾ ਨੇੜੇ ਆਪਣੇ ਸ਼ਹੀਦੀ ਸਥਾਨ ਹੁੰਦਾ ਜਾਂ ਆਪਣਾ ਗੁਰੂ ਘਰ ਹੀ ਪਿੰਡ ਵਾਲਾ ਹੁੰਦਾ, ਉੱਥੇ ਮਹਾਰਾਜ ਮੇਰੇ 11 ਦਿਨਾਂ ਦੀ ਇਸ ਨਾਮ ਸਿਮਰਨ ਮਨਜ਼ੂਰ ਕਰੋ, ਅੱਗੇ ਮੇਰੀ ਝੋਲੀ ਵਿੱਚ ਹੋਰ ਨਾਮ ਦੀ ਦਾਤ ਪਾਓ। ਇਹ 11 ਦਿਨ ਤੁਸੀਂ ਕਰੋ, ਤੁਹਾਨੂੰ ਪਤਾ ਲੱਗੇਗਾ ਹਾਂ ਵੀ ਕੋਈ ਗੱਲ ਹੈਗੀ ਹੈ। ਫਿਰ ਉਹ ਤੋਂ ਅੰਮ੍ਰਿਤ ਵੇਲੇ ਦੀ ਦਾਤ ਮੰਗੋ ਮਹਾਰਾਜ ਤੋਂ, ਤੁਹਾਨੂੰ ਐਂ ਲੱਗੇਗਾ ਹਾਂ ਵੀ ਤਬਦੀਲੀ ਆਈ ਹੈ। ਫਿਰ ਆਹ ਦਿਨੇ ਸ਼ੁਰੂ ਕਰ ਲਓ, ਕੋਈ ਗੱਲ ਨਹੀਂ, 10 ਮਿੰਟਾਂ ਸ਼ੁਰੂ ਕਰਨਾ, ਜਿਹੜਾ ਕਦੇ ਨਹੀਂ ਜਪਦਾ ਨਾ ਉਹਨਾਂ ਵਾਸਤੇ ਹੈ ਇਹ। ਇਸ ਤਰ੍ਹਾਂ ਸ਼ੁਰੂ ਕਰੋ ਤੇ ਸੁਪਨਾ ਆਊਗਾ ਤੁਹਾਨੂੰ, ਤੁਸੀਂ ਦਿਨੇ ਸੌਂਦੇ ਫਿਰ ਰਾਤ ਨੂੰ ਸੁਪਨਾ ਤੁਸੀਂ ਕਿਸੇ ਨੂੰ ਦੱਸਣਾ ਨਹੀਂ, ਇਹ ਅਧਿਆਤਮਿਕ ਤੌਰ ਸੁਪਨੇ ਹੁੰਦੇ ਨੇ, ਤਰੱਕੀ ਜ਼ਰੂਰ ਹੋਵੇਗੀ। ਕਿਹੜਾ 11 ਦਿਨਾਂ ਤੋਂ ਸ਼ੁਰੂ ਕਰਕੇ ਦਿਓ, 11 ਦਿਨਾਂ ਦਾ ਜਾਪ ਰੱਖ ਲਓ ਬਸ 10-10 ਮਿੰਟ ਦਾ।